ਇਹ ਚਾਰ ਪਾਊਡਰ ਖਾਓ, ਚਿਹਰੇ ਤੇ ਨੂਰ ਲਿਆਓ।
ਐਕਟਰਸ ਦੀ ਕਾਜਲ ਦੀ, ਕਾਜਲ ਜਿਹੜੀ ਸੀ ਜਦੋਂ ਸਟਾਰਟਿੰਗ 'ਚ ਆਈ ਸੀ ਫਿਲਮ ਇੰਡਸਟਰੀ 'ਚ, ਉਹਦਾ ਰੰਗ ਕਿੱਦਾਂ ਦਾ ਸੀਗਾ।
ਠੀਕ ਹੈ।
ਅਸੀਂ ਕਿਸੇ ਦੇ ਰੰਗ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਏ, ਜਸਟ ਇੱਕ ਕੰਪੈਰੀਜ਼ਨ ਦੇ ਰਹੇ ਹਾਂ ਵੀ ਬਹੁਤ ਮਹਿੰਗੇ ਟਰੀਟਮੈਂਟ ਜਿਹੜੇ ਹੀਰੋਇਨਸ ਲੈਂਦੀਆਂ ਨੇ। ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਜਿਹੜੇ ਮਹਿੰਗੇ ਟਰੀਟਮੈਂਟ ਜਿਹੜੇ ਬਹੁਤ ਸਾਰੇ ਸਾਈਡ ਇਫੈਕਟਸ ਦੇ ਨਾਲ ਆਉਂਦੇ ਨੇ।
ਵਾਈਟਨਿੰਗ, ਉਹ ਇੰਜੈਕਸ਼ਨ ਲਗਵਾਉਂਦੇ ਨੇ।
ਵਾਈਟਨਿੰਗ, ਸਕਿਨ ਵਾਈਟਨਿੰਗ ਦੀ ਗੱਲ ਕਰ ਰਹੇ ਹਾਂ ਜਦ ਆਪਾਂ, ਸਕਿਨ ਵਾਈਟਨਿੰਗ ਟਰੀਟਮੈਂਟ ਜਿਹੜਾ ਉਹ ਤੁਹਾਨੂੰ ਟਕਿਆਂ 'ਚ ਦੇਵਾਂਗੇ।
ਠੀਕ ਹੈ।
ਫਲਾਣੇ ਦੇ ਚਿਹਰੇ 'ਤੇ ਬੜਾ ਨੂਰ ਏ, ਉਹ ਨੂਰ ਗਾਇਬ ਹੋ ਗਿਆ, ਕਿਉਂਕਿ ਆਰਟੀਫਿਸ਼ਲ ਜਿਹੜੀਆਂ ਚੀਜ਼ਾਂ ਨੇ, ਹਰ ਲੇਡੀ ਅੱਜ ਦੀ ਡੇਟ 'ਚ ਜਿਹੜਾ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਉਹਦੇ 'ਚ ਉਹਨਾਂ ਨੂੰ ਇੱਕ ਫਿਲਟਰ ਲਾਉਣਾ ਪੈਂਦਾ।
ਹਾਂਜੀ, ਠੀਕ ਹੈ, ਠੀਕ ਹੈ।
ਇਹ ਕੁਦਰਤੀ ਫਿਲਟਰ ਲਾਓ, ਤੁਹਾਨੂੰ ਕਿਸੇ ਫਿਲਟਰ ਦਾ ਜਿਹੜਾ ਨੋ ਫਿਲਟਰ ਚੈਲੰਜ ਹੈ, ਤੁਸੀਂ ਐਕਸੈਪਟ ਕਰਨ ਜੋਗੇ ਹੋ ਜਾਓਗੇ।
ਚੁਕੰਦਰ ਪਾਊਡਰ ਰੱਖਿਆ ਹੈ, ਮੋਰਿੰਗਾ ਪਾਊਡਰ ਰੱਖਿਆ ਹੈ, ਮੇਥੀ ਦਾਣਾ ਪਾਊਡਰ ਰੱਖਿਆ ਹੈ, ਮੁਲੱਠੀ ਪਾਊਡਰ ਰੱਖਿਆ ਹੈ। ਕਰਨਗੇ ਕੀ ਜੀ ਇਹ? ਸਕਿਨ ਦੇ ਨਾਲ ਕੀ ਤਾਲੁਕ ਹੈ ਜੀ?
ਇਹ ਜਿਹੜੀਆਂ ਚੀਜ਼ਾਂ ਨੇ, ਇਹ ਲੈ ਕੇ ਆਉਣ ਦਾ ਸਾਡਾ ਪਰਪਸ ਇਹ ਹੁੰਦਾ ਵੀ ਤੁਸੀਂ ਜਿਹੜੀਆਂ ਆਰਟੀਫਿਸ਼ੀਅਲ ਚੀਜ਼ਾਂ ਨੇ, ਕੈਮੀਕਲ ਵਾਲੀਆਂ ਚੀਜ਼ਾਂ ਨੇ, ਉਹਨਾਂ ਤੋਂ ਬਚੋ। ਬਾਹਰੋਂ ਲਾਉਣ ਲਈ, ਚਿਹਰੇ ਦੇ ਉੱਤੇ ਲਾਉਣ ਲਈ ਤੁਹਾਡਾ ਉਹ ਸੀਰਮ ਹੋ ਗਿਆ, ਫੇਸ਼ੀਅਲ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਹਰ ਚੀਜ਼ ਚਿਹਰੇ ਦੇ ਉੱਤੇ ਹੀ ਲਾਉਣੀ ਹੈ ਤੁਸੀਂ।
ਠੀਕ ਹੈ, ਠੀਕ ਹੈ,
ਇਹ ਤੁਹਾਨੂੰ ਜਿਹੜਾ ਨੁਸਖਾ ਅੱਜ ਦੇਣ ਲੱਗੇ ਆ, ਨੂਰ ਲਿਆਓ ਨੁਸਖਾ ਜਿਹੜਾ, ਇਹ ਹੈਗਾ ਖਾਣ ਲਈ, ਇਹਨੂੰ ਤੁਸੀਂ ਕੰਜ਼ਿਊਮ ਕਰਨਾ। ਇਹ ਹੈਗੀ ਹੈ ਚਟਨੀ। ਇਹ ਜਿਹੜਾ ਚਕੁੰਦਰ ਦਾ ਪਾਊਡਰ ਹੈ, ਇਹ ਕੀ ਕਰੇਗਾ ਤੁਹਾਡੇ ਸਰੀਰ ਨੂੰ, ਤੁਹਾਡੇ ਅੰਦਰ ਜਿਹੜੀ ਕਮਜ਼ੋਰੀ ਹੈ ਉਹਨੂੰ ਬਿਲਕੁਲ ਦੂਰ ਕਰੇਗਾ। ਇਹ ਤੁਹਾਡੇ ਅੰਦਰ ਇੱਕ ਪਿੰਕ ਗਲੋ ਲੈ ਕੇ ਆਏਗਾ।
ਠੀਕ ਹੈ,
ਜਿਹੜੀ ਤੁਸੀਂ ਕਹਿੰਦੇ ਨਾ ਸਕਿਨ ਈਵਨ ਨਹੀਂ ਹੈਗੀ, ਈਵਨ ਮੀਨਸ ਕਿਤੇ ਚਿੱਟੀ ਹੈ, ਕਿਤੋਂ ਕਾਲੀ ਹੈ, ਕਿਤੋਂ ਕੁਛ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਵੀ ਡੱਬ ਖੜੱਬਾ।
ਹੂੰ ਹੂੰ
ਡੱਬ ਖੜੱਬਾ ਜਿਹੜਾ ਤੁਹਾਡਾ ਰੰਗ ਹੈ ਉਹਨੂੰ ਬਿਲਕੁਲ ਇਕਸਾਰ ਕਰੇਗਾ। ਆਹ ਸੁੰਦਰੀ ਕਰੀਮ ਹੁੰਦੀ ਹੈ, ਅਸੀਂ ਪੂਰੀ ਕਿੱਟ ਦਿੰਦੇ ਹਾਂ।
ਠੀਕ ਹੈ,
ਇਹਦੇ ਨਾਲ ਜਿੰਨੀਆਂ ਮੇਰੀਆਂ ਭੈਣਾਂ ਨੂੰ, ਕਈਆਂ ਨੂੰ ਜਾਂ ਭਰਾਵਾਂ ਨੂੰ ਵੀਕਨੈਸ ਹੁੰਦੀ ਹੈ ਅੰਦਰ ਦੀ, ਜਿਹਦੇ ਕਰਕੇ ਕੋਈ ਕਰੀਮ ਨਹੀਂ ਅਸਰ ਕਰਦੀ, ਉਹਦੇ ਨਾਲ ਦੋਨੋਂ ਚੀਜ਼ਾਂ ਮਿਕਸ ਦੇ ਦੀਆਂ, ਜਿਹਦੇ ਨਾਲ ਜੇ ਕਿਸੇ ਦੇ ਅੰਦਰ ਬਲੱਡ ਦੇ ਵਿੱਚ ਕਮੀ ਆਉਂਦੀ ਹੈ, ਬਲੱਡ ਘੱਟ ਹੁੰਦਾ, ਉਹ ਵੀ ਪੂਰਾ ਹੁੰਦਾ।
ਠੀਕ ਹੈ,
ਕਈਆਂ ਦੇ ਬਲੱਡ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ, ਗੰਦਗੀ ਹੁੰਦੀ ਹੈ, ਖੂਨ ਸਾਫ਼ ਵੀ ਹੁੰਦਾ ਉਹਦੇ ਨਾਲ ਘੱਟ ਪੈਸਿਆਂ 'ਚ, ਉਹ ਵੀ ayurveda ਦੇ ਨਾਲ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਮਿਲੇਗਾ।
ਠੀਕ ਹੈ,
ਅਤੇ ਮਿਲੇਗਾ ਵੀ ਪੂਰਾ ਫੋਰ ਸ਼ੋਰ ਦਾ ਰਿਜ਼ਲਟ ਵੀ ਮਿਲੇਗਾ। ਅਤੇ ਤੁਸੀਂ ਇਹਨੂੰ ਜਦੋਂ ਯੂਜ਼ ਕਰਨਾ ਬੰਦ ਵੀ ਕਰ ਦੋਗੇ ਤਾਂ ਵੀ ਰਿਜ਼ਲਟ ਐਜ਼ it is ਹੀ ਰਹੇਗਾ।
ਠੀਕ ਹੈ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਹ ਚਾਰ ਪਾਊਡਰ ਖਾਓ, ਚਿਹਰੇ ਤੇ ਨੂਰ ਲਿਆਓ। ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਗੱਲ ਕਹਿ ਰਹੇ ਨੇ ਗੋਰਿਆਂ ਦੇ vaid vaid ਹਰਸ਼ਵੀਰ ਜੀ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂਗੇ ਕਿ ਇਹ ਚਾਰ ਪਾਊਡਰ ਨੇ ਜਿਹੜੇ, ਇਹ ਕਿਵੇਂ ਚਿਹਰੇ ਦੇ ਉੱਤੇ ਗਲੋ ਲਿਆ ਸਕਦੇ ਨੇ, ਨੂਰ ਲਿਆ ਸਕਦੇ ਨੇ ਔਰ ਤੁਹਾਡੀ ਸਕਿਨ ਨਾਲ ਸੰਬੰਧਿਤ ਖਾਸ ਕਰਕੇ ਚਿਹਰੇ ਦੇ ਉੱਤੇ ਜਿੰਨੀਆਂ ਵੀ ਅਲਾਮਤਾਂ ਨਜ਼ਰ ਆਉਂਦੀਆਂ ਨੇ, ਚਾਹੇ ਚਿਹਰੇ ਦਾ ਕਾਲਾਪਨ ਹੈ, ਚਾਹੇ ਚਿਹਰੇ ਦੇ ਉੱਤੇ ਫਿੰਸੀਆਂ ਨੇ, ਚਾਹੇ ਚਿਹਰੇ ਦੇ ਉੱਤੇ ਫੋੜੇ ਨੇ, ਚਾਹੇ ਚਿਹਰੇ ਦੇ ਉੱਤੇ ਅਸੀਂ ਕਹਿ ਲਈਏ ਕਿ ਪਿਗਮੈਂਟੇਸ਼ਨ ਹੋ ਗਈ ਹੈ, ਯਾਨੀ ਚਿੱਟੇ ਚਿੱਟੇ ਨਿਸ਼ਾਨ ਪੈ ਗਏ ਨੇ, ਜਾਂ ਫਿਰ ਚਿਹਰੇ ਦੇ ਉੱਤੇ ਤੁਹਾਡੇ ਜਿਹੜੀ ਰੰਗਤ ਹੈਗੀ ਹੈ ਉਹ ਬਦਲ ਗਈ ਹੈ ਜ਼ਿੰਮੇਵਾਰੀਆਂ ਦੇ ਬੋਝ ਹੇਠ। ਹਰ ਚੀਜ਼ ਅੱਜ ਤੁਹਾਡੇ ਨਾਲ ਡਿਸਕਸ ਕਰਨ ਵਾਲੇ ਹਾਂ। ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਬੜਾ ਕੀਮਤੀ ਸਮਾਂ ਹੁੰਦਾ ਡਾਕਟਰ ਸਾਹਿਬ ਦਾ, ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ haqeeqat tv punjabi ਦੇ ਦਰਸ਼ਕਾਂ ਵਾਸਤੇ ਉਹ ਨੁਸਖੇ ਫਾਰਮੂਲੇ ਲੈ ਕੇ ਆਉਂਦੇ ਨੇ ਤੇ ਜਿਨ੍ਹਾਂ ਦਾ ਤੁਸੀਂ ਬੜੀ ਅਸੀਂ ਕਹਿ ਲਈਏ ਕਿ ਬੇਸਬਰੀ ਨਾਲ ਇੰਤਜ਼ਾਰ ਵੀ ਕਰਦੇ ਹੋ ਔਰ ਉਹਨਾਂ ਦਾ ਫਾਇਦਾ ਵੀ ਲੈਂਦੇ ਹੋ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਵਾਰ ਫੇਰ ਤੁਹਾਡਾ haqeeqat tv punjabi ਤੇ।
Haqeeqat TV Punjabi ਦੇਖਣ ਵਾਲੇ ਸਾਰਿਆਂ ਦਾ, ਮੇਰੇ ਵੀਰਾਂ ਭਰਾਵਾਂ ਦਾ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਪਿਛਲੇ ਦਿਨੀ ਤੁਸੀਂ ਕਾਫੀ ਵੀਡੀਓਜ਼ ਹੈਗੇ ਨੇ ਜਿਹੜੀਆਂ ਚਿਹਰੇ ਦੇ ਮੁਤਲਕ ਪਾਈਆਂ ਨੇ, ਚਿਹਰੇ ਦਾ ਕਾਲਾਪਨ ਦੂਰ ਕਰਨ ਵਾਸਤੇ, ਚਿਹਰੇ ਦਾ ਪਿਗਮੈਂਟੇਸ਼ਨ ਦੂਰ ਕਰਨ ਵਾਸਤੇ, ਹਰ ਜਿੰਨੇ ਵੀ ਅਲਾਮਤਾਂ ਚਿਹਰੇ ਦੇ ਉੱਤੇ ਆਮ ਤੌਰ ਤੇ ਆ ਜਾਂਦੇ ਨੇ, ਚਾਹੇ ਡਾਰਕ ਸਰਕਲਾਂ ਤੋਂ ਲੈ ਕੇ ਸਕਿਨ ਸੋਰਾਇਸਿਸ ਤੱਕ ਤੁਸੀਂ ਨੁਸਖੇ ਫਾਰਮੂਲੇ ਦੱਸੇ ਨੇ, ਤੇ ਉਹਦੇ ਵਿੱਚੋਂ ਕੀ ਤੁਹਾਨੂੰ ਚੀਜ਼ ਸਾਹਮਣੇ ਆਈ, ਕੀ ਸਵਾਲ ਆਏ?
ਬਿਲਕੁਲ ਜੀ।
ਤੁਸੀਂ ਕਹਿ ਰਹੇ ਹੋ ਵੀ ਅੱਜ ਆਨਲਾਈਨ he, on air ਹੀ ਤੁਹਾਡੀ ਜਿਹੜੇ ਸਾਰੇ ਚੀਜ਼ਾਂ ਦਾ ਜਵਾਬ ਦੇਵਾਂਗੇ, ਤੇ ਇਹ ਪਾਊਡਰ ਇੰਟਰੋਡਕਟ ਕਰਨ ਦਾ ਕੀ ਮਤਲਬ ਹੈ, ਅਰਥ ਹੈ?
ਦੇਖੋ, ਸਾਡੀਆਂ ਕਈ ਭੈਣਾਂ ਦੇ ਕੁਐਸਚਨ ਸੀਗੇ ਵੀ ਅਸੀਂ ਐਕਸਟਰਨਲ ਯੂਜ਼ ਦੇ ਵਿੱਚ ਜਿਹੜੀਆਂ ਕਰੀਮਾਂ ਯੂਜ਼ ਕੀਤੀਆਂ, ਬਹੁਤ ਮਹਿੰਗੀਆਂ ਮਹਿੰਗੀਆਂ ਕਰੀਮਾਂ ਉਹਨਾਂ ਨੇ ਬਾਜ਼ਾਰੋਂ ਲੈ ਕੇ ਲਾਈਆਂ। ਪਹਿਲੀ ਗੱਲ ਤਾਂ ਮੈਂ ਆਪਣੀਆਂ ਭੈਣਾਂ ਨੂੰ ਹੱਥ ਜੋੜ ਕੇ ਇਹ ਅਪੀਲ ਕਰਦਾ ਵਾਂ ਕਿ ਜਿਹੜੀ ਕੋਈ ਵੀ ਆਯੁਰਵੈਦਿਕ ਨੁਸਖਾ ਜਾਂ ਟੋਟਕਾ ਜਾਂ ਕੋਈ ਦਵਾਈ ਹੁੰਦੀ ਹੈ, ਉਹਨੂੰ ਕਦੀ ਵੀ ਜਿਹੜੀਆਂ ਬਾਜ਼ਾਰੀ ਮਿਲਣ ਵਾਲੀਆਂ, ਮਨਿਆਰੀ ਦੀ ਦੁਕਾਨ ਵਾਲੇ ਤੋਂ ਮਿਲਣ ਵਾਲੀਆਂ ਜਿਹੜੀ ਕਰੀਮਾਂ ਨੇ, ਉਹਨਾਂ ਨਾਲ ਕੰਪੇਅਰ ਨਾ ਕਰਿਆ ਕਰੋ। ਕਿਉਂਕਿ ਦੇਖੋ ਭੈਣ ਜੀ ਵੀ ਜਿਹੜੀ ਬਾਜ਼ਾਰ 'ਚੋਂ ਮਿਲਦੀ ਸਮਾਨ ਹੈ, ਉਹਦੇ ਵਿੱਚ ਅਕਸਰ ਕੈਮੀਕਲ ਯੂਜ਼ ਕੀਤੇ ਜਾਂਦੇ ਨੇ। ਉਹ ਕੈਮੀਕਲ ਜਿਹੜੇ ਹੁੰਦੇ ਨੇ, ਉਹ ਤੁਹਾਡੀ ਸਕਿੰਨ ਨੂੰ ਲੌਂਗ ਟਰਮ 'ਤੇ ਨੁਕਸਾਨ ਹੀ ਪਹੁੰਚਾਉਂਦੇ ਨੇ। ਸ਼ੋਰਟ ਟਰਮ 'ਚ ਤੁਹਾਨੂੰ ਜ਼ਰੂਰ ਥੋੜ੍ਹਾ ਬਹੁਤਾ ਫਾਇਦਾ ਪਹੁੰਚਾਉਂਦੇ ਨੇ, ਬਟ ਉਹਨਾਂ ਦੇ ਜਿਹੜੇ ਸਾਈਡ ਇਫੈਕਟ ਹੁੰਦੇ ਨੇ, ਜਦੋਂ ਹੀ ਤੁਸੀਂ ਉਹਨੂੰ ਬ੍ਰੇਕ ਲਾਈ ਕੈਮੀਕਲ ਨੂੰ ਯੂਜ਼ ਕਰਨ 'ਤੇ, ਨਾਲ ਹੀ ਤੁਹਾਡਾ ਜਿਹੜਾ ਚਿਹਰੇ ਦੀ ਰੰਗਤ ਹੈ, ਲਾਲੀ ਹੈ, ਖੁਸ਼ਹਾਲੀ ਹੈ, ਤੁਹਾਡੇ ਚਿਹਰੇ 'ਤੇ ਜਿਹੜੀ ਸ਼ਾਈਨਿੰਗ ਹੈ, ਸਭ ਕੁਛ ਟੈਂਪਰੇਰੀ ਹੈ, ਉਹਨੇ ਉਡਾ ਕੇ ਉਹ ਮਾਰਨਾ। ਮੁੜ ਕੇ ਤੁਸੀਂ ਆਪਣਾ ਚਿਹਰਾ ਸ਼ੀਸ਼ੇ ਦੇ ਵਿੱਚ ਦੇਖ ਕੇ ਆਪਣੇ ਆਪ ਨੂੰ ਪਛਾਣਨ ਤੋਂ ਇਨਕਾਰ ਕਰ ਦੇਣਾ।
ਠੀਕ ਹੈ,
ਇੰਨਾ ਜ਼ਿਆਦਾ ਉਹਨਾਂ ਦੇ ਸਾਈਡ ਇਫੈਕਟ ਹੁੰਦੇ ਨੇ। ਇਹ ਗੱਲ ਮੈਂ ਕਹਿ ਰਿਹਾ ਵਾਂ, ਬਟ ਇਹ ਗੱਲ ਮੇਰੇ ਨਾਲੋਂ ਜ਼ਿਆਦਾ ਮੇਰੀਆਂ ਭੈਣਾਂ ਨੂੰ ਪਹਿਲਾਂ ਹੀ ਪਤਾ, ਬੀਬੀਆਂ ਨੂੰ ਪਤਾ ਵੀ ਇਹ ਚੀਜ਼ ਜੋ ਮੈਂ ਕਹਿ ਰਿਹਾ ਬਿਲਕੁਲ ਸੱਚ ਏ।
ਠੀਕ ਹੈ, ਠੀਕ ਹੈ,
ਅਤੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਲੈ ਕੇ ਆਉਣ ਦਾ ਸਾਡਾ ਪਰਪਸ ਇਹ ਹੁੰਦਾ ਵੀ ਤੁਸੀਂ ਜਿਹੜੀਆਂ ਆਰਟੀਫਿਸ਼ਅਲ ਚੀਜ਼ਾਂ ਨੇ, ਕੈਮੀਕਲ ਵਾਲੀਆਂ ਚੀਜ਼ਾਂ ਨੇ, ਉਹਨਾਂ ਤੋਂ ਬਚੋ ਅਤੇ ਆਪਣੇ ਜਿਹੜੇ ਚਿਹਰੇ ਦੀ ਰੰਗਤ ਹੈ ਬਿਲਕੁਲ ਉਹ ਵਧੀਆ ਤਰੀਕੇ ਨਾਲ ਨੈਚੁਰਲ, ਜਿੱਦਾਂ ਆਪਾਂ ਪਹਿਲਾਂ ਕਹੀਦਾ ਸੀ ਨਾ ਪਹਿਲੇ ਜ਼ਮਾਨੇ ਦੇ ਵਿੱਚ ਵੀ ਫਲਾਣੇ ਦੇ ਚਿਹਰੇ 'ਤੇ ਬੜਾ ਨੂਰ ਏ, ਉਹ ਨੂਰ ਗਾਇਬ ਹੋ ਗਿਆ।
ਹਾਂਜੀ, ਠੀਕ ਹੈ,
ਕਿਉਂਕਿ ਆਰਟੀਫਿਸ਼ਅਲ ਜਿਹੜੀਆਂ ਚੀਜ਼ਾਂ ਨੇ, ਹਰ ਲੇਡੀ ਅੱਜ ਦੀ ਡੇਟ 'ਚ ਜਿਹੜਾ ਸੋਸ਼ਲ ਮੀਡੀਆ ਯੂਜ਼ ਕਰਦੇ ਨੇ, ਉਹਦੇ 'ਚ ਉਹਨਾਂ ਨੂੰ ਇੱਕ ਫਿਲਟਰ ਲਾਉਣਾ ਪੈਂਦਾ।
ਠੀਕ ਹੈ,
ਇਹ ਕੁਦਰਤੀ ਫਿਲਟਰ ਲਾਓ, ਤੁਹਾਨੂੰ ਕਿਸੇ ਫਿਲਟਰ ਦਾ ਜਿਹੜਾ ਨੋ ਫਿਲਟਰ ਚੈਲੰਜ ਹੈ, ਤੁਸੀਂ ਐਕਸੈਪਟ ਕਰਨ ਜੋਗੇ ਹੋ ਜਾਓਗੇ।
ਕੀ ਅੱਛਾ ਡਾਕਟਰ ਸਾਹਿਬ, ਕੀ ਕਰਨਗੇ ਜੀ ਇਹ? ਤੁਸੀਂ ਇੱਥੇ ਚੁਕੰਦਰ ਪਾਊਡਰ ਰੱਖਿਆ ਹੈ, ਮੋਰਿੰਗਾ ਪਾਊਡਰ ਰੱਖਿਆ ਹੈ, ਮੇਥੀ ਦਾਣਾ ਪਾਊਡਰ ਰੱਖਿਆ ਹੈ, ਮੁਲੱਠੀ ਪਾਊਡਰ ਰੱਖਿਆ ਹੈ, ਕਰਨਗੇ ਕੀ ਜੀ ਇਹ? ਸਕਿਨ ਦੇ ਨਾਲ ਕੀ ਤਾਲੁਕ ਹੈ ਜੀ?
ਦੇਖੋ, ਮੈਂ ਤੁਹਾਨੂੰ ਇੱਕ ਇੱਕ ਕਰਕੇ ਸਮਝਾਵਾਂਗਾ। ਇੱਕ ਤੇ ਇਹ ਨੁਸਖਾ ਲੈ ਕੇ ਆਉਣ ਦੀ ਪਾਰਟਿਕੂਲਰ ਇੱਕ ਖਾਸ ਵਜ੍ਹਾ ਹੈਗੀ ਹੈ।
ਜੀ ਜੀ
ਪਹਿਲਾਂ ਉਸ ਵਜ੍ਹਾ 'ਤੇ ਆਉਂਦੇ ਹਾਂ। ਇਹ ਵਜ੍ਹਾ ਹੈਗੀ ਹੈ ਕਿ ਅੱਜ ਤੱਕ ਜਿੰਨੇ ਵੀਡੀਓ ਮੈਂ ਅੱਜ ਤੱਕ ਨੈੱਟ 'ਤੇ ਦੇਖੇ ਨੇ ਜਾਂ ਸੋਸ਼ਲ ਮੀਡੀਆ 'ਤੇ ਦੇਖੇ ਜਾਂ ਕਿਸੇ ਵੀ ਪਲੇਟਫਾਰਮ 'ਤੇ ਦੇਖੇ ਨੇ, ਉਹ ਹੈਗੇ ਨੇ ਐਕਸਟਰਨਲ ਯੂਜ਼ ਲਈ, ਬਾਹਰੋਂ ਲਾਉਣ ਲਈ, ਚਿਹਰੇ ਦੇ ਉੱਤੇ ਲਾਉਣ ਲਈ।
ਠੀਕ ਹੈ ਠੀਕ ਹੈ
ਤੁਹਾਡਾ ਉਹ ਸੀਰਮ ਹੋ ਗਿਆ, ਫੇਸ਼ੀਅਲ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਹਰ ਚੀਜ਼ ਚਿਹਰੇ ਦੇ ਉੱਤੇ ਹੀ ਲਾਉਣੀ ਹੈ ਤੁਸੀਂ।
ਠੀਕ ਹੈ
ਇਹ ਤੁਹਾਨੂੰ ਜਿਹੜਾ ਨੁਸਖਾ ਅੱਜ ਦੇਣ ਲੱਗੇ ਆ, ਨੂਰ ਲਿਆਓ ਨੁਸਖਾ ਜਿਹੜਾ, ਇਹ ਹੈਗਾ ਖਾਣ ਲਈ, ਇਹਨੂੰ ਤੁਸੀਂ ਕੰਜ਼ਿਊਮ ਕਰਨਾ। ਇਹ ਹੈਗੀ ਹੈ ਚਟਨੀ।
ਠੀਕ ਹੈ ਠੀਕ ਹੈ
ਇਹ ਚਟਨੀ ਇੰਨੀ ਸ਼ਾਨਦਾਰ ਚੀਜ਼ ਹੈ ਨਾ, ਇੰਨੀ ਸ਼ਾਨਦਾਰ ਚੀਜ਼ ਹੈ, ਜੇ ਤੁਹਾਡੇ ਚਿਹਰੇ ਦੇ ਉੱਤੇ ਕਿਸੇ ਵੀ ਚੀਜ਼ ਨੂੰ ਯੂਜ਼ ਕਰਨ ਤੋਂ ਬਾਅਦ, ਅਪਲਾਈ ਕਰਨ ਤੋਂ ਬਾਅਦ ਨੂਰ ਨਹੀਂ ਆ ਰਿਹਾ, ਗਲੋ ਨਹੀਂ ਆ ਰਿਹਾ, ਚਮਕ ਨਹੀਂ ਆ ਰਹੀ, ਅਤੇ ਜੇ ਤੁਸੀਂ ਅੰਦਰ ਇੰਟਰਨਲੀ ਵੀਕ ਹੈਗੇ ਹੋ, ਤੁਹਾਡੀ ਬਾਡੀ ਦੇ ਅੰਦਰ ਉਸ ਚੀਜ਼ ਦੀ ਕਮੀ ਹੈਗੀ ਹੈ, ਅਤੇ ਉਹ ਨੂਰ ਜੋ ਤੁਹਾਡੀ ਬਾਡੀ ਦੇ ਅੰਦਰ ਹੈ ਉਹੀ ਤੁਹਾਡੇ ਚਿਹਰੇ 'ਤੇ ਆਉਣਾ।
ਠੀਕ ਹੈ ਠੀਕ ਹੈ
ਚਿਹਰਾ ਜਿਹੜਾ ਉਹ ਬਾਡੀ ਦੀ ਰਿਫਲੈਕਸ਼ਨ ਹੈ, ਸ਼ੀਸ਼ਾ ਹੈ ਉਹ, ਜੋ ਬਾਡੀ ਦੇ ਅੰਦਰ ਹੈ ਉਹ ਬਾਹਰ ਸਾਨੂੰ ਨਜ਼ਰ ਆਉਣਾ।
ਠੀਕ ਹੈ ਠੀਕ ਹੈ ਠੀਕ ਹੈ
ਠੀਕ ਹੈ ਜੀ। ਜੇ ਅੰਦਰੋਂ ਵੀਕ ਆ ਆਪਾਂ ਤੇ ਫਿਰ ਬਾਹਰੋਂ ਜੋ ਮਰਜ਼ੀ ਲਾਈ ਜਾਓ ਸਕਿਨ ਦੇ ਉੱਤੇ, ਸਕਿਨ 'ਤੇ ਇੱਕ ਜਿਹੜੇ ਛਾਈਆਂ ਪੈਂਦੀਆਂ ਜਾਂ ਪਿਗਮੈਂਟੇਸ਼ਨ ਹੁੰਦੀ ਹੈ, ਕੁਛ ਵੀ ਹੈ, ਉਹ ਇੱਕ ਲੱਛਣ ਹੈ।
ਠੀਕ ਹੈ ਠੀਕ ਹੈ
ਉਹ ਲੱਛਣ ਹੈ ਕਮਜ਼ੋਰੀ ਦਾ।
ਠੀਕ ਹੈ
ਉਹ ਤੁਹਾਨੂੰ ਸਕਿਨ ਚੀਕ ਚੀਕ ਕੇ ਦੱਸ ਰਹੀ ਹੈ ਵੀ ਮੇਰੇ ਅੰਦਰ ਕਮਜ਼ੋਰੀ ਹੈ।
ਠੀਕ ਹੈ
ਅਸੀਂ ਉਹਦੇ ਉੱਤੇ ਉੱਤੇ ਲਾਈ ਜਾਂਦੇ ਪਏ ਹਾਂ।
ਠੀਕ ਹੈ
ਮਤਲਬ ਮੰਨ ਲਓ ਵੀ ਦੀਵਾਰ ਦੇ ਜਿਹੜੇ ਅੰਦਰਲੇ ਪਾਸੇ ਸਿਲਨ ਆ ਗਈ ਹੈ, ਸਲਾਬਾ ਆ ਗਿਆ, ਉਹਦੇ ਉੱਤੇ ਜੋ ਮਰਜ਼ੀ ਲਾਈ ਜਾਓ, ਫਿਰ ਉਹ ਦੁਬਾਰਾ ਆ ਜਾਂਦਾ।
ਠੀਕ ਹੈ
ਸੋ ਮੇਰੇ ਕਹਿਣ ਦਾ ਮਤਲਬ ਇਹ ਵੇ ਕਿ ਅਸੀਂ ਦੀਵਾਰ ਦੇ ਸਲਾਬੇ ਦਾ ਇਲਾਜ ਕਰੀਏ ਬਜਾਏ ਕਿ ਉਹਦੇ ਉੱਤੇ ਕੋਈ ਨਾ ਕੋਈ ਚੀਜ਼ ਰਗੜ ਰੁਗੜ ਕੇ ਸਾਫ਼ ਸੂਫ ਕਰਨ ਦੇ। ਸੋ ਮੇਰੇ ਕਹਿਣ ਦਾ ਮਤਲਬ ਇਹ ਵੇ ਕਿ ਜਿਹੜੀ ਤੁਹਾਡੀ ਅੰਦਰੂਨੀ ਕਮਜ਼ੋਰੀ ਹੈ ਉਹ ਦੂਰ ਕਰਨ ਦੇ ਵਿੱਚ ਇਹ ਚਟਨੀ ਜਿਹੜੀ ਹੈ ਬਿਲਕੁਲ ਹੰਡਰਡ ਪਰਸੈਂਟ ਸਮਰੱਥ ਹੈ।
ਠੀਕ ਹੈ
ਹੁਣ ਅਸੀਂ ਫਾਰਮੂਲੇ ਦੇ ਉੱਤੇ ਆਉਂਦੇ ਹਾਂ। ਇਹ ਜਿਹੜਾ ਚਕੁੰਦਰ ਦਾ ਪਾਊਡਰ ਹੈ, ਇਹ ਕੀ ਕਰੇਗਾ ਤੁਹਾਡੇ ਸਰੀਰ ਨੂੰ, ਤੁਹਾਡੇ ਅੰਦਰ ਜਿਹੜੀ ਕਮਜ਼ੋਰੀ ਹੈ ਉਹਨੂੰ ਬਿਲਕੁਲ ਦੂਰ ਕਰੇਗਾ। ਇਹ ਤੁਹਾਡੇ ਅੰਦਰ ਇੱਕ ਪਿੰਕ ਗਲੋ ਲੈ ਕੇ ਆਏਗਾ।
ਠੀਕ ਹੈ।
ਜਿਹੜੀ ਤੁਸੀਂ ਕਹਿੰਦੇ ਨਾ ਸਕਿਨ ਈਵਨ ਨਹੀਂ ਹੈਗੀ, ਈਵਨ ਮੀਨਸ ਕਿਤੇ ਚਿੱਟੀ ਹੈ, ਕਿਤੋਂ ਕਾਲੀ ਹੈ, ਕਿਤੋਂ ਕੁਛ ਹੈ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਵੀ ਡੱਬ ਖੜੱਬਾ।
ਹੂੰ ਹੂੰ
ਡੱਬ ਖੜੱਬਾ ਜਿਹੜਾ ਤੁਹਾਡਾ ਰੰਗ ਹੈ ਉਹਨੂੰ ਬਿਲਕੁਲ ਇਕਸਾਰ ਕਰੇਗਾ ਅਤੇ ਇੱਕ ਪਿੰਕ ਕਲਰ ਦਾ ਤੁਹਾਡੇ ਕੁਦਰਤੀ ਜਿਹੜਾ ਤੁਹਾਡਾ ਫਿਲਟਰ ਹੈ ਉਹ ਲੱਗ ਜਾਏਗਾ।
ਠੀਕ ਹੋ ਗਿਆ।
ਠੀਕ ਹੈ ਜੀ। ਦੂਜੇ ਨੰਬਰ 'ਤੇ ਆ ਗਿਆ ਜੀ ਤੁਹਾਡੇ ਕੋਲ ਮਰਿੰਗਾ ਪਾਊਡਰ।
ਠੀਕ ਹੈ।
ਮਰਿੰਗੇ ਪਾਊਡਰ ਦਾ ਕੀ ਕੰਮ ਹੈ? ਮਰਿੰਗਾ ਪਾਊਡਰ ਤੁਹਾਡੇ ਅੰਦਰ ਕਿਸੇ ਵੀ ਤਰ੍ਹਾਂ ਦੀ ਕੋਈ ਬੈਕਟੀਰੀਆ ਹੈਗਾ, ਕਿਸੇ ਤਰ੍ਹਾਂ ਟੋਕਸਿਕ ਹੈਗਾ, ਇਹ ਟੋਕਸਿਕ ਰਿਮੂਵ ਕਰਨ ਲਈ ਨੰਬਰ ਵਨ ਚੀਜ਼ ਹੈ ਜੀ ਇਸ
ਟੌਕਸਿਕ, ਓਕੇ, ਅੰਦਰੋਂ, ਜਿਹਦੇ ਕਰਕੇ ਵਾਰ-ਵਾਰ ਫਿੰਸੀਆਂ, ਵਾਰ-ਵਾਰ ਚਿਹਰੇ 'ਚ ਪ੍ਰੋਬਲਮ ਆਉਂਦੀ ਹੈ।
ਜੀ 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 ਹੰਡਰਡ ਪਰਸੈਂਟ ਜੀ।
ਠੀਕ ਹੋ ਗਿਆ ਜੀ।
ਅਤੇ ਉਹਦੇ ਤੋਂ ਆ ਗਿਆ ਜੀ ਮਲੱਠੀ।
ਠੀਕ ਹੈ।
ਮਲੱਠੀ ਤਾਂ ਨੰਬਰ ਵਨ ਹੈਗੀ ਹੈ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਲੇਡੀਜ਼ ਅਕਸਰ ਰੰਗ ਗੋਰਾ ਕਰਨ ਲਈ ਜਿਹੜਾ ਮਲੱਠੀ ਦਾ ਯੂਜ਼ ਆਲਰੇਡੀ ਆਪਾਂ ਕਈ ਵੀਡੀਓ 'ਚ ਦੱਸ ਚੁੱਕੇ ਹਾਂ ਵੀ ਜਿਹੜਾ ਮਲੱਠੀ ਹੈ, ਮਲੱਠੀ ਵਰਗਾ ਜਿਹੜੀ ਕੋਈ ਚੀਜ਼ ਬਣੀ ਨਹੀਂ ਸਕਿਨ ਟੋਨ ਨੂੰ ਬੈਟਰ ਕਰਨ ਲਈ, ਠੀਕ ਹੈ ਜੀ। ਅਤੇ ਲਾਸਟ 'ਚ ਆ ਗਿਆ ਜੀ ਮੇਥੀ ਦਾਣਾ ਪਾਊਡਰ।
ਠੀਕ ਹੈ।
ਮੇਥੀ ਦਾਣਾ ਪਾਊਡਰ ਦੇ ਅੰਦਰ ਇੰਨੀ ਕੁ ਜ਼ਿਆਦਾ ਹੈਗੀ ਹੈ ਵੀ ਤੁਹਾਡੀ ਜਿਹੜੀ ਸਕਿਨ ਹੈ ਉਹਨੂੰ ਇੰਨਾ ਸ਼ਾਨਦਾਰ ਬਣਾ ਦਿੰਦਾ, ਜੋ ਤੁਹਾਡਾ ਗਲੋ ਹੈ ਉਹਨੂੰ ਆਲਵੇਜ਼ ਮੇਨਟੇਨ ਕਰਕੇ ਰੱਖੇਗਾ, ਠੀਕ ਹੈ ਜੀ।
ਠੀਕ ਹੈ ਜੀ ਜੀ।
ਹੂੰ
ਅੱਛਾ, ਤੇ ਡਾਕਟਰ ਸਾਹਿਬ ਫਿਰ ਇੱਕ ਬੜਾ ਅਹਿਮ ਸਵਾਲ ਇੱਥੇ ਇਹ ਹੈਗਾ ਵੀ ਜਿਹੜੀਆਂ ਸਾਡੀਆਂ ਭੈਣਾਂ ਕੈਪਸੂਲ ਖਾਂਦੀਆਂ ਨੇ, ਗੋਲੀਆਂ ਖਾਂਦੀਆਂ ਨੇ ਰੰਗ ਨੂੰ ਸਾਫ਼ ਕਰਨ ਵਾਸਤੇ, ਤਰ੍ਹਾਂ ਤਰ੍ਹਾਂ ਦੇ ਡੀਟੌਕਸ ਕੈਪਸੂਲ ਬੜੇ ਮਹਿੰਗੇ ਮਹਿੰਗੇ ਹੁੰਦੇ ਨੇ ਜੀ, ਉਹ ਜਿਹੜੇ ਪ੍ਰੋਡਕਟ ਹੈਗੇ ਨੇ, ਨੁਸਖੇ ਹੈਗੇ ਨੇ, ਤੇ ਉਹਨਾਂ ਦਾ ਬਦਲ ਹੈ ਇਹ ਫਿਰ?
ਹਾਂਜੀ ਹੂੰ ਹੂੰ
ਮਤਲਬ ਕੋਈ ਸੀਰਮ ਲਾ ਰਿਹਾ ਹੈ, ਮਹਿੰਗੀ ਸੀਰਮ ਲਾ ਰਿਹਾ, ਕੋਈ ਮਹਿੰਗਾ ਪ੍ਰੋਡਕਟ ਸਕਿਨ ਦੇ ਉੱਤੇ ਲਾ ਰਿਹਾ, ਉਹਨਾਂ ਦਾ ਬਦਲ ਹੈ ਜੀ ਇਹ?
ਦੇਖੋ ਫਰੂਕੀ ਸਾਹਿਬ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ। ਤੁਹਾਨੂੰ ਪਤਾ ਮੇਰੀਆਂ ਐਗਜ਼ਾਮਪਲਾਂ ਥੋੜ੍ਹੀਆਂ ਜਿਹੀਆਂ ਨਾ ਉੱਧਰ ਨੂੰ ਜਾਂਦੀਆਂ ਹੁੰਦੀਆਂ, ਬਾਲੀਵੁੱਡ ਸਾਈਡ ਨੂੰ, ਹਾਲੀਵੁੱਡ ਸਾਈਡ ਨੂੰ।
ਠੀਕ ਹੈ
ਹੁਣ ਮੈਂ ਤੁਹਾਨੂੰ ਮੈਡਮ ਦੀ ਐਗਜ਼ਾਮਪਲ ਦੇਣ ਲੱਗਾ, ਐਕਟਰਸ ਦੀ, ਕਾਜਲ ਦੀ।
ਜੀ,
ਕਾਜਲ ਜਿਹੜੀ ਸੀ ਜਦੋਂ ਸਟਾਰਟਿੰਗ 'ਚ ਆਈ ਸੀ ਫਿਲਮ ਇੰਡਸਟਰੀ 'ਚ, ਉਹਦਾ ਰੰਗ ਕਿੱਦਾਂ ਦਾ ਸੀਗਾ।
ਠੀਕ ਹੈ।
ਅਸੀਂ ਕਿਸੇ ਦੇ ਰੰਗ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਏ, ਜਸਟ ਇੱਕ ਕੰਪੈਰੀਜ਼ਨ ਦੇ ਰਹੇ ਹਾਂ ਵੀ ਬਹੁਤ ਮਹਿੰਗੇ ਟਰੀਟਮੈਂਟ ਜਿਹੜੇ ਹੀਰੋਇਨਸ ਲੈਂਦੀਆਂ ਨੇ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਜਿਹੜੇ ਮਹਿੰਗੇ ਟਰੀਟਮੈਂਟ ਜਿਹੜੇ ਬਹੁਤ ਸਾਰੇ ਸਾਈਡ ਇਫੈਕਟਸ ਦੇ ਨਾਲ ਆਉਂਦੇ ਨੇ।
ਵਾਈਟਨਿੰਗ, ਉਹ ਇੰਜੈਕਸ਼ਨ ਲਗਵਾਉਂਦੇ ਨੇ ਸਕਿਨ ਵਾਈਟਨਿੰਗ।
ਵਾਈਟਨਿੰਗ, ਸਕਿਨ ਵਾਈਟਨਿੰਗ ਦੀ ਗੱਲ ਕਰ ਰਹੇ ਹਾਂ ਜਦ ਆਪਾਂ, ਸਕਿਨ ਵਾਈਟਨਿੰਗ ਟਰੀਟਮੈਂਟ ਜਿਹੜਾ ਉਹ ਤੁਹਾਨੂੰ ਟਕਿਆਂ 'ਚ ਦੇਵਾਂਗੇ।
ਠੀਕ ਹੈ, ਠੀਕ ਹੈ,
ਟਕਿਆਂ 'ਚ ਮੀਨਸ ਵੀ ਟੁੱਟੇ ਪੈਸਿਆਂ 'ਚ, ਜਿਹਦੇ ਕਿ ਸਕਿਨ ਵਾਈਟਨਿੰਗ ਦੇ ਉੱਤੇ ਲੋਕੀ ਲੱਖਾਂ ਕਰੋੜਾਂ ਰੁਪਈਏ ਖਰਚ ਦਿੰਦੇ ਨੇ ਗੋੜੀ ਗੋਰੀ ਚਮੜੀ ਹਾਸਲ ਕਰਨ ਪਿੱਛੇ, ਜਿਹਦੇ ਕਿ ਬਹੁਤ ਸਾਰੇ ਸਾਈਡ ਇਫੈਕਟ ਹੁੰਦੇ ਨੇ।
ਠੀਕ ਹੈ,
ਤੁਹਾਨੂੰ ਉਹੀ ਟਰੀਟਮੈਂਟ ਸਕਿਨ ਵਾਈਟਨਿੰਗ ਦਾ ਬਿਲਕੁਲ ਘੱਟ ਪੈਸਿਆਂ 'ਚ, ਉਹ ਵੀ ayurveda ਦੇ ਨਾਲ ਬਿਨਾਂ ਕਿਸੇ ਸਾਈਡ ਇਫੈਕਟ ਤੋਂ ਮਿਲੇਗਾ, ਅਤੇ ਮਿਲੇਗਾ ਵੀ ਪੂਰਾ ਫੋਰ ਸ਼ੋਰ ਦਾ ਰਿਜ਼ਲਟ ਵੀ ਮਿਲੇਗਾ।
ਠੀਕ ਹੈ,
ਅਤੇ ਤੁਸੀਂ ਇਹਨੂੰ ਜਦੋਂ ਯੂਜ਼ ਕਰਨਾ ਬੰਦ ਵੀ ਕਰ ਦੋਗੇ ਤਾਂ ਵੀ ਰਿਜ਼ਲਟ ਐਜ਼ it is ਹੀ ਰਹੇਗਾ, ਸ਼ਾਨਦਾਰ ਹੀ ਰਹੇਗਾ।
ਠੀਕ ਹੈ। ਕੀ ਬਾਤ ਹੈ ਜੀ ਜੀ,
ਅਤੇ ਮੇਰੀ ਪੂਰੀ ਜ਼ਿੰਮੇਵਾਰੀ ਹੈ, ਬਿਨਾਂ ਪੈਸੇ ਲਏ ਤੁਸੀਂ ਨੁਸਖਾ ਘਰ ਬਣਾਉਣਾ ਅਤੇ ਪੂਰਾ ਫਾਇਦਾ ਉਠਾਉਣਾ।
ਠੀਕ ਹੈ
ਅਤੇ ਥੱਲੇ ਫਰੂਕੀ ਸਾਹਿਬ ਨੂੰ ਕਮੈਂਟ ਕਰਕੇ ਜ਼ਰੂਰ ਦੱਸ ਦੇਣਾ, ਅਤੇ ਮੇਰੀ ਇਕੱਲੀ ਇਕੱਲੀ ਭੈਣ ਨੂੰ ਜਿਹਨੂੰ ਜਿਹਨੂੰ ਵੀ ਫਾਇਦਾ ਹੋ ਗਿਆ ਉਹਨੇ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਤੇ ਫਿਰ ਆਖਿਰ ਦੇ ਵਿੱਚ ਸਾਨੂੰ ਇਹ ਦੱਸ ਦਿਓ ਇਹ ਨੁਸਖਾ ਫਾਰਮੂਲਾ ਬਣਨਾ ਕਿਵੇਂ ਆ?
ਬਹੁਤ ਆਸਾਨ ਹੈ ਜੀ। ਤੁਸੀਂ ਚਾਰੇ ਤਰ੍ਹਾਂ ਦਾ ਪਾਊਡਰ ਜਿਹੜਾ ਉਹ ਅੱਧਾ ਅੱਧਾ ਚਮਚਾ ਜਿੱਦਾਂ ਤੁਹਾਡੇ ਸਾਹਮਣੇ ਮੈਂ ਪਾ ਰਿਹਾ ਵਾਂ। ਸਭ ਤੋਂ ਪਹਿਲਾਂ ਅਸੀਂ ਲੈਣਾ ਜੀ ਚੁਕੰਦਰ ਵਾਲਾ ਪਾਊਡਰ ਅੱਧਾ ਚਮਚਾ, ਅੱਧਾ ਚਮਚਾ ਲੈਣਾ ਜੀ ਅਸੀਂ ਜਿਹੜਾ ਮੋਰਿੰਗਾ ਪਾਊਡਰ ਏ, ਉਹਦੇ ਤੋਂ ਅੱਗੇ ਅੱਧਾ ਚਮਚਾ ਮਲੱਠੀ ਦਾ ਪਾਊਡਰ ਏ, ਉਹਦੇ ਤੋਂ ਅੱਗੇ ਅੱਧਾ ਚਮਚਾ ਮੇਥੀ ਦਾਣੇ ਦਾ ਪਾਊਡਰ ਏ।
ਠੀਕ ਹੈ
ਇਹਨਾਂ ਸਾਰਿਆਂ ਨੂੰ ਅੱਧਾ ਅੱਧਾ ਚਮਚਾ ਤੁਹਾਡੇ ਸਾਹਮਣੇ ਪਾਇਆ ਮੈਂ, ਇਹਨੂੰ ਮਿਕਸ ਕਰ ਰਿਹਾ ਵਾਂ ਤੁਹਾਡੇ ਸਾਹਮਣੇ, ਅਤੇ ਮਿਕਸ ਕਰਕੇ ਸਾਡੇ ਕੋਲ ਆਹ ਚੀਜ਼ ਤਿਆਰ ਹੋ ਗਈ ਜੀ।
ਜੀ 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 ਜੀ, ਠੀਕ ਹੈ ਜੀ,
ਆਹ ਦੇਖੋ, ਇਹਦੇ ਵਿੱਚ ਹੁਣ ਜਿਹਨੂੰ ਕਹਿੰਦੇ ਨਾ ਵੀ ਨੁਸਖੇ ਨੂੰ ਜਿਹੜੇ ਚਾਰ ਚੰਦ ਲਾਣੇ ਨੇ, ਉਹ ਲਾਣੇ ਨੇ। ਲਾਸਟ ਤੇ ਫਾਈਨਲ ਜਿਹੜੀ ਚੀਜ਼ ਹੈ ਉਹ ਹੈਗੀ ਹੈ ਹਨੀ, ਪਿਓਰ ਹਨੀ ਲੈ ਲੈਣਾ ਆਪਾਂ, ਅਤੇ ਉਹਦੀ ਆਪਾਂ ਇੱਕ ਪੇਸਟ ਤਿਆਰ ਕਰ ਲੈਣੀ ਹੈ, ਜਿੱਦਾਂ ਆਪਾਂ ਪੰਜਾਬੀ 'ਚ ਕਹੀਦਾ ਵੀ ਚਟਨੀ ਤਿਆਰ ਕਰ ਲੈਣੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ,
ਜਿਹੜੇ ਜਿਹੜੇ ਵੀਰ ਮੇਰੇ ਵੀਰ ਭਰਾ ਨੇ, ਮੇਰੀ ਭੈਣ ਨੇ ਇਹ ਚਟਨੀ ਯੂਜ਼ ਕਰ ਲਈ, ਸਮਝੋ ਵੀ ਉਹਦੇ ਚਿਹਰੇ ਦੇ ਉੱਤੇ ਇੱਕ ਨੈਚੁਰਲ ਫਿਲਟਰ ਜਿਹੜਾ ਪਰਮਾਤਮਾ ਵਾਲਾ ਫਿਲਟਰ ਹੁੰਦਾ ਉਹ ਲੱਗ ਜਾਏਗਾ, ਅਤੇ ਉਹ ਬਸ ਯਾਦ ਕਰੇਗਾ ਵੀ ਕਿਸੇ ਨੇ ਨੁਸਖਾ ਬਣਾਇਆ ਸੀ।
ਠੀਕ ਹੈ, ਠੀਕ ਹੈ ਜੀ।
ਦੇਖੋ ਜੀ ਫਰੂਕੀ ਸਾਹਿਬ, ਸਾਡੀ ਚਟਨੀ ਬਿਲਕੁਲ ਔਨ ਏਅਰ ਤੁਹਾਡੇ ਸਾਹਮਣੇ ਲਾਈਵ ਬਣ ਰਹੀ ਹੈ।
ਹੂੰ ਕੀ ਬਾਤ ਹੈ ਡਾਕਟਰ ਸਾਹਿਬ, ਤਾਂ ਬਿਲਕੁਲ ਪਿੰਕ ਪਿੰਕ ਹੋ ਗਏ ਜੀ।
ਥੋੜ੍ਹੀ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਅਤੇ ਮਿਹਨਤ ਦਾ ਜਿਹੜਾ ਫਲ ਹੈ ਨਾ, ਉਹ ਬਹੁਤ ਮਿੱਠਾ ਹੋਣਾ ਅਤੇ ਬਹੁਤ ਸ਼ਾਨਦਾਰ ਹੋਣਾ।
ਠੀਕ ਹੈ, ਠੀਕ ਹੈ,
ਆਹ ਦੇਖੋ ਜੀ, ਇਹ ਆਹ ਦੇਖੋ, ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਦਾ ਵਾਂ,
ਕੀ ਬਾਤ ਹੈ। ਇਹ ਬਣ ਗਈ ਜੀ। ਇਨਟੇਕ ਕਿੰਨੀ ਕੁ ਕਰਨੀ ਹੈ ਜੀ?
ਇਹ ਤੁਸੀਂ ਇੱਕ ਵਾਰ ਦੇ ਵਿੱਚ, ਇੱਕ ਦਿਨ ਦੇ ਵਿੱਚ ਵੱਧ ਤੋਂ ਵੱਧ ਅੱਧਾ ਚਮਚਾ ਹੀ ਲੈ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਲੈਣਾ।
ਅੱਧਾ ਚਮਚਾ ਲੈ ਲਈਏ।
ਹਾਂ, ਅੱਧਾ ਚਮਚਾ ਲੈਣਾ।
ਤੇ ਫਿਰ ਇਹਨੂੰ ਜੇ ਵੱਡੀ ਮਾਤਰਾ 'ਚ ਇੱਕ ਵਾਰ 'ਚ ਵੀ ਤਿਆਰ ਕਰਕੇ ਅਸੀਂ ਕੰਟੇਨਰ 'ਚ ਰੱਖ ਸਕਦੇ ਹਾਂ ਜੀ, ਏਅਰ ਟਾਈਟ ਕੰਟੇਨਰ ਕੱਚ ਦੇ 'ਚ।
ਬਿਲਕੁਲ ਜੀ, ਬਿਲਕੁਲ ਰੱਖ ਰੱਖ ਸਕਦੇ ਹੋ, ਰੱਖ ਸਕਦੇ ਹੋ। ਡਾਇਰੈਕਟ ਸਨਲਾਈਟ 'ਚ ਨਹੀਂ ਰੱਖਣਾ ਬਸ ਇਹਨੂੰ।
ਠੀਕ ਹੈ,
ਤੁਸੀਂ ਕਿਸੇ ਵੀ ਇੱਦਾਂ ਦੀ ਜਗ੍ਹਾ 'ਤੇ ਰੱਖ ਲਓ ਜਿੱਥੇ ਤੁਸੀਂ ਆਪ ਰਹਿੰਦੇ ਹੋ।
ਠੀਕ ਹੈ,
ਮੰਨ ਲਓ ਤੁਹਾਡੇ ਕਮਰੇ 'ਚ ਏ ਸੀ ਚੱਲਦਾ ਜਾਂ ਕੁਛ ਵੀ, ਇਹ ਜ਼ਿਆਦਾ ਗਰਮ ਟੈਂਪਰੇਚਰ 'ਚ, ਐਕਸਟਰੀਮ ਟੈਂਪਰੇਚਰ 'ਚ ਨਹੀਂ ਆਪਾਂ ਇਹਨੂੰ ਸੇਵ ਕਰਨਾ। ਅਤੇ ਵੱਧ ਤੋਂ ਵੱਧ ਇੱਕ ਟਾਈਮ ਦੀ ਜੇ ਬਣਾਉਣੀ ਤੁਸੀਂ ਤਾਂ ਦਸ ਦਿਨਾਂ ਦੀ ਬਣਾ ਲਿਓ, ਮਹੀਨੇ ਦੀ ਜਾਂ ਸਾਲ ਦੀ ਬਣਾ ਕੇ ਨਹੀਂ ਕਿਸੇ ਨੇ ਵੀ ਰੱਖਣੀ।
ਠੀਕ ਹੈ, ਠੀਕ ਹੈ,
ਜੇ ਤੁਸੀਂ ਇੰਨੀ ਜ਼ਿਆਦਾ ਲੌਂਗ ਟਾਈਮ ਲਈ ਬਣਾਓਗੇ ਤਾਂ ਫਿਰ ਉਹਦਾ ਨਾ ਖਰਾਬ ਹੋਣ ਦਾ ਚਾਂਸ ਬਹੁਤ ਜ਼ਿਆਦਾ ਵੱਧ ਜਾਂਦਾ।
ਠੀਕ ਹੈ ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਅੱਛਾ ਡਾਕਟਰ ਸਾਹਿਬ, ਫਿਰ ਇਹ ਇਨਟੇਕ ਕਾਹਦੇ ਨਾਲ ਕਰਨੀ ਹੈ? ਇਹ ਦੁੱਧ ਨਾਲ ਲੈ ਲਈਏ ਜਾਂ ਪਾਣੀ ਨਾਲ ਲੈ ਲਈਏ?
ਦੇਖੋ ਜੀ, ਇਹਦਾ ਆਪਣਾ ਟੇਸਟ ਹੀ ਬਹੁਤ ਵਧੀਆ, ਵਿੱਚ ਸ਼ਹਿਦ ਪੈ ਗਿਆ ਵੀ ਤੁਹਾਨੂੰ ਕਿਸੇ ਕਿਸੇ ਚੀਜ਼ ਨਾਲ ਇਹਨੂੰ ਇਨਟੇਕ ਕਰਨ ਦੀ ਲੋੜ ਨਹੀਂ।
ਠੀਕ ਹੈ,
ਬਲਕਿ ਮੈਂ ਇੱਕ ਗੱਲ ਹੋਰ ਇਹ 'ਚ ਕਵਾਂਗਾ, ਜੇ ਤੁਸੀਂ ਇਹਨੂੰ ਇਨਟੇਕ ਕਰੋਗੇ ਪ੍ਰੋਪਰਲੀ ਤੇ ਇਹਦੇ ਤੋਂ ਬਾਅਦ ਘੱਟੋ ਘੱਟ ਅੱਧਾ ਘੰਟਾ ਕੋਈ ਵੀ ਚੀਜ਼ ਨਹੀਂ ਖਾਣੀ ਆਪਾਂ, ਸਪੈਸ਼ਲੀ ਚਾਹ ਨਹੀਂ ਪੀਣੀ।
ਠੀਕ ਹੈ ਜੀ, ਠੀਕ ਹੈ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਫਿਰ ਇਸ ਤਰ੍ਹਾਂ ਦੇ ਨੁਸਖੇ ਇਹ ਤੁਹਾਡੇ ਕੋਲ ਬਣਾ ਕੇ ਵੀ ਕਈ ਵਾਰ ਰੱਖੇ ਹੁੰਦੇ ਨੇ, ਇਦਾਂ ਦੇ ਨੁਸਖੇ, ਟੋਟਕੇ, ਫਾਰਮੂਲੇ?
ਦੇਖੋ ਜੀ, ਜਿਹੜਾ ਨੁਸਖਾ ਅਸੀਂ ਔਨ ਏਅਰ ਦੱਸਤਾ ਨਾ, ਉਹ ਸਾਡੀ ਪ੍ਰੋਪਰਟੀ ਨਹੀਂ ਹੈਗੀ, ਉਹ ਪ੍ਰੋਪਰਟੀ ਬਣ ਗਈ ਲੋਕਾਂ ਦੀ, ਕੁਦਰਤ ਦੀ ਬਣ ਗਈ ਪ੍ਰੋਪਰਟੀ।
ਕੁਦਰਤ ਦੀ।
ਉਹ ਮੇਰੇ ਵੀਰਾਂ ਦੀ, ਭਰਾਵਾਂ ਦੀ, ਹਕੀਕਤ ਟੀਵੀ ਦੇਖਣ ਵਾਲਿਆਂ ਦੀ ਪ੍ਰੋਪਰਟੀ ਬਣ ਗਈ। ਇਹ ਚੀਜ਼ਾਂ ਮੈਂ ਨਹੀਂ ਬਣਾਉਂਦਾ, ਮੇਰੇ ਕੋਲ ਹੁੰਦੀ ਹੈ ਸੁੰਦਰੀ ਕਰੀਮ।
ਠੀਕ ਹੈ
ਸੁੰਦਰੀ ਕਰੀਮ ਮੈਂ ਤੁਹਾਨੂੰ ਕਹੋ ਤਾਂ ਦਿਖਾ ਵੀ ਦਿੰਦਾ ਵਾਂ।
ਜੀ ਜੀ ਉਹ ਜਾਣਦੇ ਨੇ ਲੋਕ।
ਠੀਕ ਹੈ, ਹਾਂਜੀ ਹਾਂਜੀ, ਜਾਣਦੇ ਨੇ ਜੀ ਬਿਲਕੁਲ। ਸੁੰਦਰੀ ਕਰੀਮ ਜਿਹੜੀ ਏ ਉਹ ਵੀ ਇਹੀ ਕੰਮ ਕਰਦੀ ਏ, ਬਟ ਬਹੁਤ ਸ਼ਾਨਦਾਰ ਅਸਰ ਕਰਦੀ ਏ। ਪਲੱਸ ਸਾਡੇ ਕੋਲ ਇੱਕ ਖਾਣ ਲਈ ਵੀ ਨੁਸਖਾ ਹੁੰਦਾ, ਇਹ ਆਹ ਹੁੰਦੀ ਹੈ ਜੀ ਸੁੰਦਰੀ ਕਰੀਮ।
ਠੀਕ ਹੈ ਜੀ, ਠੀਕ ਹੈ, ਬੜੀ ਵਧੀਆ ਫਰੈਗਨੈਂਸ ਵੀ ਬੜੀ ਵਧੀਆ ਜੀ ਇਹਦੀ।
ਹਾਂਜੀ ਹਾਂਜੀ ਹਾਂਜੀ, ਆਹ ਸੁੰਦਰੀ ਕਰੀਮ ਹੁੰਦੀ ਹੈ, ਅਸੀਂ ਪੂਰੀ ਕਿੱਟ ਦਿੰਦੇ ਹਾਂ।
ਠੀਕ ਹੈ,
ਇਹਦੇ ਨਾਲ ਜਿੰਨੀਆਂ ਮੇਰੀਆਂ ਭੈਣਾਂ ਨੂੰ, ਕਈਆਂ ਨੂੰ ਜਾਂ ਭਰਾਵਾਂ ਨੂੰ ਵੀਕਨੈਸ ਹੁੰਦੀ ਹੈ ਅੰਦਰ ਦੀ, ਜਿਹਦੇ ਕਰਕੇ ਕੋਈ ਕਰੀਮ ਨਹੀਂ ਅਸਰ ਕਰਦੀ, ਉਹਦੇ ਨਾਲ ਦੋਨੋਂ ਚੀਜ਼ਾਂ ਮਿਕਸ ਦੇ ਦੀਆਂ, ਜਿਹਦੇ ਨਾਲ ਜੇ ਕਿਸੇ ਦੇ ਅੰਦਰ ਬਲੱਡ ਦੇ ਵਿੱਚ ਕਮੀ ਆਉਂਦੀ ਹੈ, ਬਲੱਡ ਘੱਟ ਹੁੰਦਾ, ਉਹ ਵੀ ਪੂਰਾ ਹੁੰਦਾ।
ਠੀਕ ਹੈ, ਹੂੰ
ਕਈਆਂ ਦੇ ਬਲੱਡ ਦੇ ਵਿੱਚ ਇਨਫੈਕਸ਼ਨ ਹੁੰਦੀ ਹੈ, ਗੰਦਗੀ ਹੁੰਦੀ ਹੈ, ਖੂਨ ਸਾਫ਼ ਵੀ ਹੁੰਦਾ ਉਹਦੇ ਨਾਲ। ਹੋਰ ਵੀ ਉਹਦੇ ਮਲਟੀਪਲ ਚੀਜ਼ਾਂ ਹੁੰਦੀਆਂ ਅੰਦਰੋਂ ਜਿਹੜੀਆਂ ਵੀਕਨੈਸ ਹੁੰਦੀਆਂ, ਵਿਟਾਮਿਨ ਹੁੰਦੇ ਨੇ, ਮਿਨਰਲ ਹੁੰਦੇ ਨੇ, ਕੈਲਸ਼ੀਅਮ ਹੁੰਦਾ, ਕਈਆਂ ਦੇ ਵਿੱਚ ਹਰ ਤਰ੍ਹਾਂ ਦੀ ਕਮੀ ਹੁੰਦੀ ਹੈ। ਉਹ ਸਾਰੀਆਂ ਕਮੀਆਂ ਬਾਡੀ ਦੀਆਂ ਜਿੰਨੀਆਂ ਵੀ ਹੈਗੀਆਂ, ਉਹ ਸਾਰੀਆਂ ਪੂਰੀਆਂ ਹੋ ਜਾਂਦੀਆਂ ਜੀ।
ਜੀ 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 ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਵਨ ਟੂ ਵਨ ਕਿਸੇ ਨੇ ਮਿਲਣਾ ਹੋਵੇ, ਕੰਸਲਟ ਕਰਨਾ ਹੋਵੇ, ਸਾਡੀ ਕਿਸੇ ਭੈਣ ਨੇ, ਕਿਸੇ ਵੀਰ ਨੇ, ਤੇ ਕੀ ਸਾਧਨ ਹੈਗਾ, ਕਿਵੇਂ ਤੁਹਾਡੇ ਨਾਲ ਰਾਬਤਾ ਕਿਵੇਂ ਕਰ ਸਕਦੇ ਨੇ, ਖਾਸ ਕਰਕੇ ਜਿਹੜੇ ਬਾਹਰ ਬੈਠੇ ਸਾਡੇ ਵਿਦੇਸ਼ਾਂ 'ਚ ਬੈਠੇ ਸਾਡੇ ਭੈਣ ਭਰਾ ਨੇ?
ਦੇਖੋ ਜੀ, ਵਿਦੇਸ਼ਾਂ ਵਾਲਿਆਂ ਲਈ ਅਤੇ ਆਪਣੇ ਦੇਸ਼ਾਂ ਲਈ, ਸਾਡੇ ਲਈ ਸਾਰੇ ਸਾਡੇ ਵੀਰ ਭਰਾ ਆਦਰਨੀਏ ਨੇ, ਇੱਕੋ ਜਿਹੇ ਨੇ। ਅਤੇ ਕੋਈ ਵੀ ਕਿਸੇ ਨੇ ਵੀ ਮੇਰੇ ਨਾਲ ਗੱਲਬਾਤ ਕਰਨੀ ਹੈ ਵਨ ਟੂ ਵਨ, ਸਭ ਤੋਂ ਵਧੀਆ ਤਰੀਕਾ ਮੇਰੇ ਨਾਲ ਗੱਲ ਕਰਨ ਦਾ WhatsApp 'ਤੇ। WhatsApp 'ਤੇ ਬੋਲ ਕੇ ਮੈਸੇਜ ਕਰੋ, ਤੁਹਾਡੇ ਹਰ ਇੱਕ ਮੈਸੇਜ ਦਾ ਮੈਂ ਰਿਪਲਾਈ ਕਰਾਂਗਾ, ਕਿਉਂਕਿ ਕਾਲ ਕਿਸੇ ਵੇਲੇ ਆਪਾਂ ਚੱਕ ਸਕਦੇ ਹਾਂ, ਕਿਸੇ ਵੇਲੇ ਨਹੀਂ ਚੱਕ ਸਕਦੇ, ਉਹਦੇ ਲਈ ਮੈਂ ਮਾਫੀ ਮੰਗਦਾ ਵਾਂ। ਜਿਹੜਾ ਜਿਹਦੀ ਵੀ ਕਾਲ ਮਿਸ ਹੁੰਦੀ, ਮੈਂ ਉਹਦੇ ਉਹਦੇ ਲਈ ਦਿਲੋਂ ਮੈਨੂੰ ਫੀਲ ਹੁੰਦਾ ਵੀ ਕਿਸੇ ਮੇਰੇ ਵੀਰ ਭਰਾ ਨੇ ਮੈਨੂੰ ਯਾਦ ਕੀਤਾ, ਬਟ ਸਮਾਂ ਨਾ ਹੋਣ ਕਰਕੇ ਜਾਂ ਪੇਸ਼ੈਂਟ ਬੈਠੇ ਹੋਣ ਕਰਕੇ ਮੈਂ ਕਿਸੇ ਨਾਲ ਨਹੀਂ ਵੀ ਗੱਲ ਕਰ ਸਕਦਾ, ਉਹਦੇ ਲਈ ਸੋਰੀ। ਅਤੇ ਮੇਰੇ ਨਾਲ ਗੱਲਬਾਤ ਕਰਨ ਲਈ ਤੁਸੀਂ ਮੈਨੂੰ WhatsApp 'ਤੇ ਬੋਲ ਕੇ ਮੈਸੇਜ ਕਰੋ, ਤੁਹਾਡੇ ਬੋਲੇ ਹੋਏ ਮੈਸੇਜ ਦਾ ਮੈਂ ਜ਼ਰੂਰ ਜਵਾਬ ਦੇਵਾਂਗਾ ਅਤੇ ਤੁਹਾਡੇ ਨਾਲ ਮੈਂ ਜੋ ਵੀ ਤੁਹਾਡੀ ਕੁਆਰੀ ਹੋਏਗੀ, ਜੋ ਵੀ ਤੁਹਾਡਾ ਕੁਐਸਚਨ ਹੋਏਗਾ, ਮੈਂ ਤੁਹਾਨੂੰ ਬਿਲਕੁਲ ਉਹਦਾ ਐਪਰੋਪਰੀਏਟ ਆਨਸਰ ਦੇਵਾਂਗਾ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਸਨ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇਹਨਾਂ ਚਾਰ ਪਾਊਡਰਾਂ ਦੇ ਵਿੱਚ ਸ਼ਹਿਦ ਮਿਲਾ ਕੇ ਇਹਦਾ ਇਨਟੇਕ ਕਰਕੇ ਆਪਣੀ ਚਿਹਰੇ ਨੂੰ ਨੂਰ ਭਰਿਆ ਬਣਾ ਸਕਦੇ ਹਾਂ। ਫਿਰ ਵੀ ਜੇਕਰ ਤੁਸੀਂ vaid ਜੀ ਨੂੰ ਮਿਲਣਾ ਹੈ, ਗੋਰਿਆਂ ਦੇ vaid vaid ਹਰਸ਼ਵੀਰ ਜੀ ਨਾਲ ਗੱਲਬਾਤ ਕਰਨੀ ਹੈ, ਤਾਂ ਤੁਸੀਂ ਫੋਨ ਨੰਬਰ ਵੀ ਅਸੀਂ ਦੇ ਦਿੰਦੇ ਹਾਂ, ਉਸ ਨੰਬਰ ਦੇ ਉੱਤੇ ਕਾਲ ਕਰਕੇ ਵੀ ਤੁਸੀਂ ਰਾਬਤਾ ਸਾਧ ਸਕਦੇ ਹੋ। ਅਦਰਵਾਈਜ਼ ਜਿਹੜੇ vaid ਜੀ ਨੇ, ਇਹ ਇਸ ਵੇਲੇ ਜਿਹੜੀ ਲੋਕੇਸ਼ਨ ਹੈਗੀ ਹੈ jalandhar ਦੀ ਲੋਕੇਸ਼ਨ ਹੈ, ਤੁਸੀਂ jalandhar ਆ ਕੇ ਵੀ ਬੱਸ ਸਟੈਂਡ 'ਤੇ ਪਹੁੰਚ ਕੇ ਫੋਨ ਕਰਕੇ ਤੁਸੀਂ ਲੋਕੇਸ਼ਨ ਇਹਨਾਂ ਕੋਲੋਂ ਲੈ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਸੀਂ ਇੱਕ ਖਿਆਲ ਰੱਖਣਾ ਹੈ ਕਿ ਇਹ ਨੁਸਖਾ ਫਾਰਮੂਲਾ ਇਨਟੇਕ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਮਸ਼ਵਰਾ ਜ਼ਰੂਰ ਕਰ ਲੈਣਾ। ਧੰਨਵਾਦ।